ਤਾਂ ਇਸ ਵੇਲੇ ਦੀ ਬੇਹੱਦ ਦੁਖਦ ਜਿਹੜੀ ਇੱਕ ਅਪਡੇਟ ਹੈ ਕਿ Surjit Patar ਜੀ ਸਾਡੇ ਦਰਮਿਆਨ ਨਹੀਂ ਰਹੇ ਔਰ Tejwant Kittu ਜੀ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਨੇ। ਕਿੱਟੂ ਜੀ, ਬੇਹੱਦ ਇੱਕ ਅਫਸੋਸਜਨਕ ਜਿਹੜੀ ਖਬਰ ਹੈ, ਪੰਜਾਬ ਦਾ ਇੱਕ ਨਗੀਨਾ ਅੱਜ ਚਲੇ ਗਿਆ।
ਅਹ ਗਗਨ ਜੀ, ਮੈਂ ਹੁਣੇ ਹਲੇ ਅਹ ਆਪਣਾ ਫੋਨ ਦੇਖਿਆ ਤੇ ਇਹ ਖਬਰ ਪਹਿਲੀ ਨਜ਼ਰ ਹੀ ਇਹ ਖਬਰ ਮੇਰੀ ਨਜ਼ਰੀ ਪਈ ਤੇ ਇੱਕਦਮ ਮਤਲਬ ਮੈਨੂੰ ਹੁਣ ਸਮਝ ਨਹੀਂ ਆ ਰਹੀ, ਮੈਂ ਬਿਲਕੁਲ ਹਜੇ ਤੱਕ ਬਲੈਂਕ ਹੋ ਚੁੱਕਿਆ। ਆਹ ਪਿਛਲੇ ਸੰਡੇ ਪੰਜ ਤਰੀਕ ਨੂੰ ਅਸੀਂ ਇਕੱਠੇ ਸੀ ਤੇ ਅਸੀਂ ਇੱਕ ਪ੍ਰੋਜੈਕਟ ਬਾਰੇ ਵੀ ਗੱਲ ਕਰ ਰਹੇ ਸੀ ਤੇ ਬਿਲਕੁਲ ਠੀਕ ਠਾਕ ਸੀ।
ਹੂੰ।
ਅਸੀਂ ਚੰਡੀਗੜ੍ਹ ਇੱਕ ਪ੍ਰੈਸ ਕਲੱਬ ਦੇ ਵਿੱਚ ਇੱਕ ਐਲਬਮ ਰਿਲੀਜ਼ ਕੀਤੀ ਸੀ, ਉਸ ਦੇ ਸਿਲਸਿਲੇ 'ਚ ਅਸੀਂ ਇਕੱਠੇ ਸੀਗੇ ਤੇ ਅਸੀਂ ਦੁਬਾਰਾ ਮਿਲਣ ਦਾ ਵਾਅਦਾ ਕਰਕੇ ਉੱਥੋਂ ਫਿਰ ਵਾਪਸ ਆਏ।
ਕਿੱਟੂ ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਆਪਣੀਆਂ ਗਜ਼ਲਾਂ, ਆਪਣੀ ਸ਼ਾਇਰੀ ਦੇ ਨਾਲ ਮੈਨੂੰ ਲੱਗਦਾ ਕਿ ਉਮੀਦ ਦੇ ਨਾਲ ਭਰਿਆ ਲੋਕਾਂ ਨੂੰ, ਚਾਹੇ ਉਹ ਹਵਾ ਦੇ ਵਿੱਚ ਲਿਖੇ ਹਰਫ ਦੀ ਗੱਲ ਹੋਵੇ, ਚਾਹੇ ਕਿਤਾਬ ਤੋਂ ਪਹਿਲਾਂ ਜਾਂ ਬਹੁਤ ਚੀਜ਼ਾਂ ਨੇ, ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਅ, ਮਤਲਬ ਅਲਟੀਮੇਟ ਜੋ ਜੋ ਚੀਜ਼ਾਂ ਲਿਖੀਆਂ, ਤੂੰ ਉਮੀ- ਉਮੀਦਾਂ, ਉਮੀਦ ਨੂੰ ਬਣਾ ਕੇ ਰੱਖਣਾ ਕਿ ਉਮੀਦ ਜ਼ਿੰਦਾ ਰਵੇ।
ਹਾਂਜੀ ਹਾਂਜੀ
ਅੱਜ ਯਾਦ ਕਿਵੇਂ ਆਉਂਦੀਆਂ ਨੇ ਉਹਨਾਂ ਦੀਆਂ ਸ਼ਾਇਰੀਆਂ ਜਦੋਂ ਇੱਕਦਮ ਉਹ ਇਸ ਤਰ੍ਹਾਂ ਚਲੇ ਗਏ?
ਗਗਨ ਜੀ, ਹਜੇ ਤਾਂ ਕੁਛ ਸਮਝ ਨਹੀਂ ਆ ਰਿਹਾ, ਮਤਲਬ ਹਜੇ ਅਹ, ਦਿਲ ਇਸ ਗੱਲ ਨੂੰ ਮੰਨਣ ਲਈ ਤਿਆਰ ਹੀ ਨਹੀਂ ਕਿ ਉਹ ਸਾਡੇ ਵਿਚਕਾਰ ਨਹੀਂ ਰਹੇ। ਮਤਲਬ ਹਜੇ ਕੁਛ ਮੈਂ ਅਹ, ਸੱਚੀ ਦੱਸਾਂ ਤੇ ਕੁਛ ਵੀ ਬੋਲਣ ਦੀ ਹਜੇ ਸਿਚੁਏਸ਼ਨ 'ਚ ਨਹੀਂ। ਇਹ ਇਹ ਗੱਲ ਤੇ ਯਕੀਨ ਕਰਨਾ ਬੜਾ ਔਖਾ ਲੱਗ ਰਿਹਾ।
ਔਰ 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 ਜੇ ਜੇ ਆਪਾਂ ਆਖਰੀ ਮੁਲਾਕਾਤ ਜਿੱਦਣ ਤੁਹਾਡੀ ਹੋਈ ਆ ਉਸ ਦਿਨ ਦੀ ਗੱਲ ਕਰੀਏ, ਕੋਈ ਗੱਲ ਕੀਤੀ ਉਹਨਾਂ ਨੇ, ਕੋਈ ਸਿਹਤ ਦੇ ਵਿੱਚ ਤੁਹਾਨੂੰ ਲੱਗਿਆ ਕਿ ਕੋਈ ਪ੍ਰੋਬਲਮ ਦੇ ਵਿੱਚ ਨੇ?
ਨਹੀਂ ਜੀ, ਬਿਲਕੁਲ ਠੀਕ ਠਾਕ ਸੀ। ਅਸੀਂ ਇਕੱਠਿਆਂ ਨੇ ਖਾਣਾ ਖਾਧਾ ਉੱਥੇ ਤੇ ਬਿਲਕੁਲ ਠੀਕ ਠਾਕ ਸੀ।
ਹੂੰ।
ਬਲਕਿ ਮੈਂ ਅਹ, ਉਸ ਦਿਨ ਉਹਨਾਂ ਨਾਲ ਆਪਣੀ ਤਸਵੀਰ ਵੀ ਆਪਣੀ Facebook ਹੈਂਡਲ ਤੇ ਸਾਂਝੀ ਕੀਤੀ ਹੈ ਤੇ ਸਾਡੀ ਇਕੱਠਿਆਂ ਦੀ ਤਸਵੀਰ ਸੀ, ਨਾਲ ਅ, ਸਾਡੇ ਇੱਕ ਮਿੱਤਰ ਸੀ ਅਰੁਣ ਸੈਣੀ ਜੀ, ਤੇ ਉਹਨਾਂ ਦੀ ਤੇ ਮੈਂ ਉਹਨਾਂ ਦੇ ਮੋਢੇ ਤੇ ਹੱਥ ਰੱਖ ਕੇ ਅਸੀਂ ਬਹੁਤ ਖਾਣਾ ਖਾਣ ਤੋਂ ਬਾਅਦ ਦੀ ਤਸਵੀਰ ਆ ਉਹ, ਤੇ ਮਤਲਬ ਬਿਲਕੁਲ ਵੀ ਇੱਕ ਪਰਸੈਂਟ ਵੀ ਲੱਗਦਾ ਨਹੀਂ ਸੀ ਕਿ ਉਹਨਾਂ ਦੀ ਸਿਹਤ ਨਾਸਾਜ਼ ਆ ਜਾਂ ਸਿਹਤ ਦੇ ਵਿੱਚ ਕੋਈ ਅਹ, ਦਿੱਕਤ ਹੈ।
ਹੂੰ।
ਉਹਨਾਂ ਨੇ ਵੀ ਕੋਈ ਜ਼ਿਕਰ ਨਹੀਂ ਕੀਤਾ ਇਸ ਗੱਲ ਦਾ, ਬਿਲਕੁਲ ਠੀਕ ਠਾਕ ਸੀ। ਆਹ ਤਾਂ ਬਹੁਤ ਮਤਲਬ ਬਹੁਤ ਵੱਡੀ ਇੱਕ ਸ਼ੌਕਿੰਗ ਨਿਊਜ਼ ਹੈ, ਬਹੁਤ ਵੱਡਾ ਘਾਟਾ ਪਿਆ ਸਾਡੇ ਪੰਜਾਬੀ ਕਲਚਰ ਨੂੰ, ਪੰਜਾਬੀ ਸ਼ਾਇਰੀ ਨੂੰ।
ਹੂੰ।
ਇੱਕ ਕਹਿ ਸਕਦਾ ਕਿ ਪੰਜਾਬੀ ਅਹ, ਸਾਹਿਤ ਦਾ ਇੱਕ ਸ- ਹਸਤਾਖਰ, ਇੱਕ ਸਿਗਨੇਚਰ ਪੰਜਾਬੀ ਸਾਹਿਤ ਦਾ, ਉਹ ਸਾਤੋਂ ਅਲੱਗ ਹੋ ਗਿਆ।
ਹੂੰ।
ਮਤਲਬ ਹਾਲੇ ਵੀ ਯਕੀਨ ਨਹੀਂ ਹੋ ਰਿਹਾ ਮੈਨੂੰ। ਮੈਂ ਅਹ, ਦੇਖ ਰਿਹਾ ਸੀ, ਨਾਲ ਹੀ ਤੁਹਾਡੀ ਤੁਹਾਡੇ ਨਾਲ ਗੱਲ ਹੋਈ ਫੋਨ ਤੇ, ਤੇ ਤਾਂ ਫਿਰ ਮੈਨੂੰ ਮੰਨਣਾ ਪਿਆ ਕਿ ਹਾਂ, ਇਹ ਗੱਲ ਸੱਚ ਹੋ ਸਕਦੀ ਹੈ, ਪਰ ਹਾਲੇ ਵੀ ਦਿਲ।
ਹੂੰ ਹੂੰ। ਬਿਲਕੁਲ ਬਿਲਕੁਲ ਧੰਨਵਾਦ, ਧੰਨਵਾਦ ਕਿੱਟੂ ਜੀ ਸਾਡੇ ਨਾਲ ਜੁੜਨ ਦੇ ਲਈ, ਗੱਲਬਾਤ ਕਰਨ ਦੇ ਲਈ। ਤਾਂ Tejwant Kittu ਜੁੜੇ ਸੀ ਔਰ ਆਖਰੀ ਮੁਲਾਕਾਤ ਦਾ ਵੀ ਜ਼ਿਕਰ ਕਰ ਰਹੇ ਸੀ ਜਿਹੜੀ ਇੱਕ ਹਫ਼ਤਾ ਪਹਿਲਾਂ ਹੋਈ ਹੈ। ਤਾਂ Surjit Patar ਸਾਡੇ ਦਰਮਿਆਨ ਨਹੀਂ ਰਹੇ।